ਉਹ ਤੇ ਪਾਈ ਦਾ ਹੋਈ ਇੰਸਟਾਗ੍ਰਾਮ ਤੇ।
ਹਾਂਜੀ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਜੌਂਡੀਅਰ ਪੰਜਾਹ ਪਚੱਤਰ C R D I model ਲੈ ਕੇ ਆਏਗੇ। ਤੇ ਜੌਂਡੀਅਰ ਦਾ ਵੀ ਮੰਨ ਲਓ ਇਹ ਆਪਣੇ ਉਰੇ ਸਭ ਤੋਂ ਵੀ ਉੱਚਾ ਮਾਡਲ ਮੰਨਦੇ ਨੇਗੇ ਪੰਜਾਹ ਪਚੱਤਰ, ਪੰਜਾਹ ਐਚ ਪੀ ਦੇ ਵਿੱਚ ਇਹ ਟਰੈਕਟਰ ਹੈਗਾ। ਤੇ ਜਿਹੜੇ ਵੀਰ ਦਾ ਇਹ ਟਰੈਕਟਰ ਆ ਤੇ ਉਹ ਥੋੜਾ ਜਿਹਾ ਸੰਗਦਾ ਹੈਗਾ, ਕੈਮਰੇ ਦੇ ਪਿੱਛੇ ਖੜਾ ਹੈਗਾ, ਤੇ ਆਪਾਂ ਉਹਨੂੰ ਵੀ ਬੁਲਾਵਾਂਗੇ। ਤੇ ਆਪਣੇ ਨਾਲ ਹੈਗਾ ਬਾਈ ਪੰਮਾ, ਤੇ ਦੱਸੂਗਾ ਇਹ ਟਰੈਕਟਰ ਦਾ ਰਿਵਿਊ ਆਪਾਂ ਨੂੰ ਦੇਣਗੇ ਵੀ ਕਿਵੇਂ ਦਾ ਟਰੈਕਟਰ ਹੈਗਾ, ਵੀ ਕਿੰਨਾ ਚਿਰ ਇਹ ਆਪਾਂ ਚੱਲਿਆ। ਆਪਾਂ ਤੁਹਾਨੂੰ ਸਾਰੀ ਚੀਜ਼ ਦਿਖਾਵਾਂਗੇ ਵੀ ਤੇ ਕੀ ਕੀ ਇਹਦੇ ਵਿੱਚ ਵੀ ਉਹ ਹੈਗਾ Feature ਨੇਗੇ। ਤੇ ਨੇੜੇ ਆ ਜਾਓ ਮਾੜਾ ਜਿਹਾ। ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਵੀਡੀਓ ਦੇ ਵਿੱਚ ਵੀ।
ਧੰਨਵਾਦ ਵੀਰੇ।
ਤੇ ਆਪਾਂ ਟਰੈਕਟਰ ਦੇ ਐ ਦੱਸ ਦਿਓ ਵੀ ਕਿੰਨਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਚੌਵੀ ਮਾਡਲ।
ਦੋ ਹਜ਼ਾਰ ਚੌਵੀ ਮਾਡਲ, ਵੀ ਮੰਨ ਲਓ ਦੋ ਤਿੰਨ ਕੁ ਮਹੀਨੇ ਪੁਰਾਣਾ ਟਰੈਕਟਰ ਹੈਗਾ ਇਹ।
ਹਾਂ ਹਾਂ, ਕਣਕਾਂ ਬੀਜਣ ਵੇਲੇ ਲਿਆ ਸੀ।
ਕਣਕਾਂ ਬੀਜਣ ਵੇਲੇ ਵੀ ਨਵੰਬਰ ਮਹੀਨੇ ਦੇ ਵਿੱਚ ਟਰੈਕਟਰ ਆਇਆ ਹੋਇਆ ਹੈਗਾ।
ਹਾਂ ਹਾਂ ਹਾਂ, ਆਲੂਆਂ ਦੀ ਵੇਲੇ
ਤੇ ਇਹਦੇ ਨਾਲ ਕੀ ਕੀ ਦਿੱਤਾ ਸੀਗਾ?
ਨਾਲ ਤਾਂ ਵੀਰੇ ਬਸ ਅਗਲਾ ਕਹਿੰਦਾ ਕੱਲਾ ਟਰੈਕਟਰ ਹੀ ਦਿੰਦੇ ਨੇ, ਉਹੀ ਦਿੱਤਾ, ਹੋਰ ਤਾਂ ਕੁਝ ਨਹੀਂ। ਡੰਡਾ ਔਕਾ, ਹੋਰ ਤਾਂ ਬਈ ਕੁਝ ਨਹੀਂ ਦਿੰਦੇ, ਡਰਾਵਰ
ਵੀ ਬਸ ਇੱਕ ਟਰੈਕਟਰ ਦੇ ਤਾਂ ਕੈਬਨ ਦੇ ਤਾਂ ਡੰਡਾ ਡਰਾਵਲ ਹੁੱਕ ਦੇਤੀ।
ਬਸ ਜੋ ਕੁਝ ਨਾਲ। ਹਾਂ, ਤਾਂ ਵੇਟ ਵੀਰੇ ਬਾਅਦ ਚ ਲਵਾਈ ਸੀ, ਇਹ ਓਰੀਜਨਲ ਏਜੰਸੀ ਦੇ।
ਤੇ ਆਹ ਜਿਹੜੇ weight ਨੇਗੇ ਇਹ ਓਰੀਜਨਲ ਜੌਂਡੀਅਰ ਦੇ weight ਨੇ। ਤੇ ਕਿੰਨਾ ਵਜਨ ਆ ਇਹਨਾਂ ਦਾ?
ਹਾਂ, ਇਹ ਵੀਰੇ ਪੰਜਾਹ ਕਿਲੋ ਦੀ ਪਲੇਟ ਇੱਕ।
ਪੰਜਾਹ ਦੀ ਇੱਕ ਪਲੇਟ ਹੈਗੀ, ਕੁਆਂਟਲ, ਦੋ ਕੁਆਂਟਲ, ਤਿੰਨ ਕੁਆਂਟਲ weight ਆ।
ਹਾਂ, ਤਿੰਨ ਕੁਆਂਟਲ weight, ਪੰਜਾਹ ਕਿਲੋ ਦਾ ਇਹ ਚੁੱਲ੍ਹਾ ਪੰਤਾਲੀ ਦਾ।
ਪੰਜਾਹ ਕਿਲੋ ਦਾ ਚੁੱਲ੍ਹਾ ਲਾ ਲਓ ਵੀ ਸਾਢੇ ਤਿੰਨ ਕੁਆਂਟਲ weight ਹੈਗਾ। ਤੇ ਜਿਹੜੇ ਆਹ ਫੈਂਡਰ ਨੇਗੇ ਇਹ ਵੀ ਨੀ ਦਿੱਤੇ ਨਾਲ।
ਇਹ ਫੈਂਡਰ ਬਾਅਦ ਚ ਲਵਾਈ ਸੀ। ਨਾ ਬਾਈ, ਇਹ ਵੀ ਨਾਲ ਨਹੀਂ ਆਉਂਦੇ, ਅੱਡ ਲੱਗ ਜਾਂਦੇ ਅਲੱਗ।
ਤੇ ਲੈ ਬਾਈ ਹੁਣ ਆਪਾਂ ਨੂੰ ਇਹ ਆਪਾਂ ਸਟਾਰਟਿੰਗ ਤੋਂ ਹੀ ਗੱਲ ਕਰ ਦਾਂਗੇ। ਤੇ ਆਪਾਂ ਨੂੰ ਇਹ ਪਹਿਲਾਂ ਤਾਂ ਇਹਦੀ ਇੰਜਨ ਪਾਵਰ ਦੱਸ ਦੇ
ਇੰਜਨ ਉੱਪਰ ਵੀਰੇ ਪਚੱਤਰ ਹੈ।
ਵੀ ਪਚੱਤਰ ਪਾਵਰ ਹੈਗੀ ਤੇ ਛੋਟਾ ਜਿਹਾ ਇੰਜਨ ਹੈਗਾ।
ਹੂੰ
ਦੇਖੋ ਤੁਹਾਨੂੰ ਇੰਜਨ ਵੀ ਦਿਖਾ ਦਈਏ ਤੇ ਨੇੜੇ ਆ ਕੇ। ਤੇ ਬਈ ਲਵੇ ਆ ਜਾ, ਹੁਣ ਆਪਾਂ ਨੂੰ ਨਾ ਸ਼ੁਰੂ ਤੋਂ ਚੀਜ਼ਾਂ ਦੱਸਣ ਲੱਗ ਜਾ ਵੀ ਆਹ ਕੀ ਲੱਗਿਆ ਹੋਇਆ ਇਹਦੇ।
ਇਹ ਤਾਂ ਵੀਰੇ ਡੀਸੀ ਕਨਵਰਟਰ ਲੱਗਿਆ ਆ ਇੰਜਨ ਵਾਸਤੇ।
ਠੀਕ ਆ,
ਹਾਂ, ਤੇ ਇਹਦੇ ਵਿੱਚ ਇੱਕ ਜਿਵੇਂ ਜੇਡੀ ਲਿੰਕ ਆਉਂਦਾ ਹੈ, ਇਹ ਟੌਪ ਮਾਡਲ ਹੈ,
ਹਾਂ ਅੱਛਾ, ਵੀ ਜਮਾ ਟੌਪ ਵਾਲਾ ਹੀ ਮਾਡਲ ਹੈਗਾ, ਜਿਹੜੀ ਲਿੰਕ ਲੱਗਿਆ ਹੈਗਾ।
ਸਭ ਟੌਪ ਮਾਡਲ ਹੈ ਜਮਾ। ਜੇਡੀ ਲਿੰਕ ਲੱਗਿਆ ਆ ਗਿਆ, ਇਹ ਏਸੀ ਵਾਲਾ ਆ ਗਿਆ।
ਤੇ ਆਹ ਆਹ ਵਾਲਾ,
ਕਿਹੜਾ? ਇਹ ਵੀਰੇ ਡੀਜ਼ਲ ਵਾਸਤੇ, ਇਹ ਡੀਜ਼ਲ ਵਾਸਤੇ ਕੂਲਰ ਆ ਗਿਆ, ਠੀਕ ਹੈ।
ਅੱਛਾ ਇਹ ਡੀਜ਼ਲ ਕੂਲਰ ਆ ਗਿਆ ਤੇ ਆਹ ਏਸੀ ਵਾਲਾ ਆ ਗਿਆ, ਆਹ ਇੰਟਰਕੂਲਰ, ਪਿੱਛੇ ਰੈਜੀਟਰ ਆ ਗਿਆ।
ਇਹ ਏਸੀ ਵਾਲੀ ਯੂਨਿਟ ਆ ਗਈ, ਆ ਪਿੱਛੇ ਇੰਟਰਕੂਲਰ ਆ ਗਿਆ ਇਹਦੇ ਨਾਲ, ਪਿੱਛੇ ਰੇਡੀਏਟਰ ਆ ਗਿਆ। ਸਾਰਾ ਬੰਦੇ ਉੱਪਰ ਤੇ ਇਕੱਠਾ ਅੱਗੇ ਦਿੱਤਾ ਹੋਇਆ, ਸਾਫ ਸਫਾਈ ਕਰਨੀ ਸੌਖੀ ਹੁੰਦੀ।
ਵੀ ਕਈ ਚੀਜ਼ਾਂ ਹੀ ਲਾਈਆਂ ਪਈਆਂ ਗਈਆਂ। ਤੇ ਇਹਦੇ ਆਹ ਨਿਕਲਦੀ ਆ ਹਨਾ ਜਾਲੀ ਸਾਈਡ ਤੇ, ਕੱਢ ਕੇ ਦਿਖਾ ਦਿਓ ਇੱਕ ਵਾਰੀ।
ਹਾਂ ਹਾਂ, ਇਹ ਜਾਲੀ ਦਿੱਤੀ ਹੋਈ ਵਿੱਚ ਰੇਡੀਏਟਰ ਦੂਜੇ ਪਾਸੇ ਤੋਂ ਨਿਕਲਦੀ ਹੈ।
ਤੇ ਆਹ ਬਈ
ਇਹ ਨਾ ਕੰਪਰੈਸਰ ਆ ਗਿਆ ਏਸੀ ਵਾਲਾ।
ਆਹ ਇਹਦਾ ਕੰਪਰੈਸ਼ਰ ਆ ਗਿਆ ਛੋਟਾ ਜਿਹਾ, ਤੇ ਉਧਰ ਇਹਦੀ ਟਰਬੋ ਆ ਗਈ ਛੋਟੀ ਜੀ।
ਹੂੰ ਉਹ ਟਰਬੋ ਵਗੈਰਾ ਆ ਗਈ। ਚਲੋ ਤਾਂ ਇੰਜਨ ਦੀ ਟੈਕ ਨਹੀਂ ਵੀਰੇ, ਪੰਪ ਇਹਦਾ ਆ ਗਿਆ।
ਆਹ ਪੰਪ ਪੰਪ ਆ ਗਿਆ ਇਹਦਾ। ਅੱਛਾ ਇਹ ਥੱਲੇ ਪੰਪ ਆ ਗਿਆ,
ਹਾਂ, ਪੰਪ ਆ ਗਿਆ। ਇਹ ਨਹੀਂ ਜੀ ਸਿਸਟਮ ਹੈ, ਅੱਡੋ ਅੱਡ ਟੈਕਨੋਲੋਜੀ ਟਰੈਕਟਰ ਦੀ, ਹਰੇਕ ਦੀ ਸੀ ਆਰ ਡੀ ਦੀ ਆਪੋ ਆਪਣੀ, ਜੌਂਡੀ ਦੀ ਅਲੱਗ ਹੈ, ਹੋਲੈਂਡ ਦੀ ਅਲੱਗ, ਸਭ ਦੀ ਅਲੱਗ ਅਲੱਗ।
ਠੀਕ ਆ ਬਈ, ਠੀਕ ਆ। ਤੇ ਮਿਹਰ ਕਿੰਨੇ ਘੰਟੇ ਚਲਾਤਾ ਇਹ?
ਦੋ ਸੌ ਦੇ ਨੇੜੇ ਤੇੜੇ ਆ।
ਦੋ ਸੌ ਦੇ ਨੇੜੇ ਤੇੜੇ।
ਹੂੰ।
ਵੀ ਏਸੀ ਦਾ ਹੈਗਾ ਨਜ਼ਾਰਾ ਪੂਰਾ ਜਮਾ ਹੈ ਨਾ,
ਹਾਂ, ਵਧੀਆ।
ਏਸੀ ਦੀ ਕੂਲਿੰਗ ਵਗੈਰਾ ਫੁੱਲ ਹੈ ਵੀਰੇ, ਨਜ਼ਾਰਾ ਦੋਵੇਂ ਨੇ।
ਏਸੀ ਦਾ ਪੂਰਾ ਨਜ਼ਾਰਾ।
ਵੀ ਗੱਡੀ ਵਾਲਾ ਹੀ ਕੰਮ ਹੈਗਾ,
ਹਾਂ।
ਗੱਡੀ ਵਾਲੇ ਕੰਮ ਹੈ ਪੂਰੀ ਗੱਡੀ ਵਾਲੀ ਫੀਲਿੰਗ, ਕੋਈ ਡਸਟ ਵਗੈਰਾ ਇਹ ਨਹੀਂਗਾ ਵਿੱਚ ਕੋਈ ਰੇਤਾ ਵਗੈਰਾ ਪੈ ਜਾਊਗਾ।
ਵੀ ਵਿੱਚ ਬਹਿ ਕੇ ਵੀ ਗੱਡੀ ਉਹ ਆ ਗਈ ਜਮਾ।
ਗਰਮੀ ਚ ਪੂਰਾ ਸਮੂਥ ਚੱਲਦਾ, ਕੋਈ ਦਿੱਕਤ ਨਹੀਂ।
ਠੀਕ ਆ,
ਬਾਕੀ ਇਹਨਾਂ ਕੋਲ ਦੋ ਨੇ, ਆਪਣਾ ਬ੍ਰਦਰ ਇੱਥੇ ਫਤਿਹਗੜ੍ਹ ਆਲੂ ਵਗੈਰਾ ਦੀ ਖੇਤੀ ਕਰਦੇ ਨੇ ਪੈਂਤੀ ਚਾਲੀ ਕਿੱਲਿਆਂ ਦੀ।
ਠੀਕ ਆ ਬਈ, ਠੀਕ ਆ ਜੀ।
ਇਹਨਾਂ ਕੋਲ ਇੱਕ ਤਾਂ ਵਿਦਆਊਟ ਏਸੀ ਕੈਬਨ ਹੈ, ਉਹ ਵੀ ਪੰਜਾਹ ਪਚੱਤਰ ਹੈ, ਉਹ ਬੇਲਰ ਤੇ ਚੱਲਦਾ ਸੀਗਾ।
ਹਾਂਜੀ ਹਾਂਜੀ, ਠੀਕ ਆ ਵੀਰੇ। ਬੇਲਰ ਵਾਲਾ,
ਹਾਂ, ਇਹ ਫਿਰ ਸ਼ੌਂਕ ਨੂੰ ਮੁੰਡੇ ਨੂੰ ਲੈ ਕੇ ਦਿੱਤਾ, ਭਤੀਜ ਨੂੰ। ਹੋਰ ਇਹ ਨਵਾਂ ਨਵਾਂ ਫਿਰ ਇਹਨੂੰ ਲਾਉਂਦੇ ਆ ਖੇਤੀ 'ਚ ਹੁਣ।
ਠੀਕ ਹੈ ਵੀਰੇ।
ਹਾਂ,
ਤੇ ਜਿਹੜੇ ਆ ਫੈਂਡਰ ਤੁਸੀਂ ਬਾਹਰੋਂ ਲਵਾਏ ਨੇਗੇ, ਇਹ ਆਰਡਰ ਕਰਿਆ ਏਜੰਸੀ 'ਚ ਫਿਰ?
ਇਹ ਆਰਡਰ ਕਰੇ ਸੀ ਏਜੰਸੀ 'ਚ ਮੰਗਾਏ ਸੀਗੇ।
ਕੀ ਕੋਸਟ ਪੈ ਗਈ ਇਹਨਾਂ ਦੀ?
ਇਹਨਾਂ ਤੇਰਾਂ ਕੁ ਹਜ਼ਾਰ ਦੇ ਕਰੀਬ ਹੈ ਯਾਰ, ਪੱਕਾ ਤਾਂ ਨਹੀਂ ਯਾਦ, ਤੇਰਾਂ ਚੌਦਾਂ ਹਜ਼ਾਰ ਦੇ ਕਰੀਬ ਹੈ।
ਤੇਰਾਂ ਹਜ਼ਾਰ ਦੇ, ਤੇਰਾਂ ਚੌਦਾਂ ਹਜ਼ਾਰ ਦੇ ਮੰਨ ਕੇ ਚੱਲੋ ਵੀ।
ਹਾਂ, ਇਹਨਾਂ ਦਾ। ਹਾਂ, ਇਹਨਾਂ ਵੇਟ ਵੀਰੇ ਤਾਂ ਕੁਆਂਟੀਟੀ ਇੱਕ ਸੌ ਤੀਹ ਰੁਪਏ ਦੇ ਕਿਲੋ ਦੇ ਹਿਸਾਬ ਤੇ, ਮੰਨ ਲਓ ਏਜੰਸੀ 'ਚ ਮੇਰਾ ਜਿੰਨਾ weight ਹੈ ਉਹਦਾ weight ਦੇ ਹਿਸਾਬ ਤੇ।
ਵੇਟ ਉਹਦਾ ਵੀ ਰੇਟ ਦੇ ਹਿਸਾਬ ਤੇ ਆ ਗਿਆ। ਨਹੀਂ, ਰੇਟ ਦੇ ਹਿਸਾਬ ਤੇ ਵੀ ਆਪਾਂ ਨੂੰ ਵੀ ਇੱਕ ਸੌ ਵੀਹ ਮਿਲਦੇ ਨੇ, ਤੀਹ ਮਿਲਦੇ ਨੇ, ਪੱਚੀ ਮਿਲਦੇ ਨੇਗੇ, ਵੀ ਉਹ ਹਿਸਾਬ ਤੇ ਆ ਗਏ।
ਹਾਂ, ਇੱਕ ਸੌ ਵੀਹ ਰੁਪਏ ਓਰੀਜਨਲ weight ਇੰਨੇ ਕੁ ਰੁਪਏ ਦੇ ਹਿਸਾਬ ਤੇ ਮਿਲਦਾ। ਹਾਂ। ਹੂੰ।
ਤੇ ਆਹ ਅੱਗੇ ਦਾ ਡੀਜ਼ਲ ਵਾਲਾ ਟੈਂਕ ਆ ਗਿਆ ਨਾ, ਇਹ ਕਿੰਨੇ ਲੀਟਰ ਦਾ ਆ ਗਿਆ?
ਇਹ ਡੀਜ਼ਲ ਟੈਂਕ ਆ ਗਿਆ ਵੀਰੇ, ਇਹ ਵੀਰੇ ਅੱਸੀ ਲੀਟਰ ਦਾ ਨਾ ਡੀਜ਼ਲ ਟੈਂਕ।
ਅੱਸੀ ਲੀਟਰ ਦਾ ਡੀਜ਼ਲ ਟੈਂਕ ਆ ਗਿਆ ਵੀ ਉਨਾਹਠ ਗਿਆਰਾਂ ਵਾਲੀ ਮੰਨੀਏ, ਉਨਾਹਠ ਗਿਆਰਾਂ ਦੇ ਅੱਸੀ ਲੀਟਰ ਦਾ, ਪਚਾਸੀ ਦਾ।
ਹਾਂ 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 ਹਾਂ, ਨੀਚੇ ਕਰਕੇ ਫਿਰ ਥਾਂ ਖੁੱਲਾ ਹੋ ਜਾਂਦਾ ਹੈ। ਇਹ ਅੱਸੀ ਲੀਟਰ ਦਾ ਟੈਂਕ ਹੈ।
ਠੀਕ ਆ ਵੀ ਉਹ ਦੇਖਣ ਨੂੰ ਸਾਈਜ਼ ਚ ਬਹੁਤ ਛੋਟਾ ਟਰੈਕਟਰ ਇਹ ਵੀ।
ਹਾਂ ਨਾ, ਸਾਈਜ਼ ਦਾ ਯਾਰ ਓਡਾ ਹੀ ਰੱਖਿਆ, ਮੀਡੀਅਮ, ਕੋਈ ਲਾਰਜ ਨਹੀਂ ਕੀਤਾ, ਕੁਛ ਨਹੀਂ ਕੀਤਾ, ਸਾਈਜ਼ ਇਹਦਾ ਓਡਾ ਹੀ ਹੈ।
Turning radius
turning radius ਫੁੱਲ ਹੈ ਵੀਰੇ, ਕੋਈ ਇਹਦਾ ਉਹ ਨਹੀਂ ਜਿਵੇਂ ਪਚੱਤਰ ਐਚ ਪੀ ਦਾ ਅਗਲਾ ਕਹਿੰਦਾ ਵੀ ਟਰਨਿੰਗ ਰੇਡੀਅਸ ਪੂਰਾ ਇਹਦਾ, ਥੋੜੇ ਬਹੁਤ ਥੋੜੇ ਥਾਂ ਚੋਂ ਮੁੜਦਾ, ਕਟਾਈ ਵਗੈਰਾ ਫੁੱਲ।
ਠੀਕ ਹੈ ਜੀ।
ਏਸੀ ਕੈਬਨ ਕਰਕੇ ਇੰਨਾ ਵੀ ਇਹਦੇ ਟਾਇਰ ਛੋਟੇ ਆਉਂਦੇ ਨੇ, ਸਾਈਜ਼ ਦਾ ਫਰਕ ਆਉਂਦਾ। ਜਿਹੜਾ ਆਪਾਂ ਵਿਦਆਊਟ ਇਹਦੇ ਸੋਲਾਂ ਨੌ ਵੀਹ ਦੇ ਆਉਂਦੇ ਨੇ ਪਿਛਲੇ, ਜਿਹੜਾ ਬਿਨਾਂ ਏਸੀ ਦੇ ਆ ਗਿਆ ਉਹਦੇ ਅਠਾਰਾਂ ਦੇ ਆਉਂਦੇ ਨੇ।
ਇਹਦੇ ਕਿੰਨੇ ਦੇ ਟਾਇਰ ਆ ਗਏ ਇਹਦੇ? ਜਿਹੜਾ ਦੂਜਾ ਆਉਂਦਾ ਬਿਨਾਂ ਏਸੀ ਵਾਲਾ, ਉਹਦੇ ਅਠਾਰਾਂ ਨੰਬਰ ਆ ਗਏ ਵੀ ਛਪੰਜਾ ਤੀਹ ਵਾਲੇ।
ਹਾਂ, ਉਹਦੇ ਸੋਲਾਂ ਨੌ ਅਠਾਰਾਂ, ਹਾਂ ਉਹਦੇ ਛਪੰਜਾ ਤੀਹ ਵਾਲੇ ਆ।
ਨਹੀਂ, ਇਹ ਵੀ ਇਹ ਮਾਡਲ ਦੇ ਵਿੱਚ ਅਠਾਰਾਂ ਦੇ ਟਾਇਰ ਆਉਂਦੇ ਨਹੀਂ ਏਸੀ ਇਹ ਚ, ਏਸੀ ਵਾਲੇ ਚ
ਨਹੀਂ ਵੀਰੇ, ਮਡ ਗਾਰਡ ਦਾ ਸਾਈਜ਼ ਵਗੈਰਾ ਏਸੀ ਕੈਬਨ ਕਰਕੇ ਇਹਨੂੰ ਸੋਲਾਂ ਨੌ ਤੀਹ ਦੇ ਟਾਇਰ ਹੀ।
ਸੋਲਾਂ ਨੂੰ ਤੀਹ ਦੇ ਦਿੰਦੇ ਨੇਗੇ। ਵੀ ਜੇ ਮੰਨ ਲਓ ਕਿਸੇ ਨੇ ਪਾਉਣੇ ਹੋਣ ਸੋ ਅਠਾਰਾਂ ਦੇ
ਹਾਂ ਹਾਂ, ਪੈ ਜਾਂਦੇ ਨੇ, ਪਾਉਣੇ ਨੇ ਰਿਮ ਵਗੈਰਾ ਚੇਂਜ ਕਰਕੇ ਆਪਦੀ ਪਾ ਲਓ, ਕੋਈ ਉਹ ਨਹੀਂ, ਫਿਰ ਚਾਰੋਂ ਚੇਂਜ ਕਰਨੇ ਪੈਣਗੇ।
ਵੀ ਐਡਜਸਟਮੈਂਟ ਹੋ ਜੂਗੀ ਇਹਦੇ ਵਿੱਚ ਪੂਰੀ।
ਹਾਂ ਹਾਂ, ਹੋ ਜਾਊਗੀ, ਉਹ ਕੋਈ ਉਹ ਨਹੀਂ, ਪਰ ਕੰਪਨੀ ਵੱਲੋਂ ਓਰੀਜਨਲ ਇਹੀ ਟਾਇਰ ਸਾਈਜ਼ ਆਉਂਦੇ ਨੇ।
ਠੀਕ ਹੈ ਜੀ। ਵੀ ਸੋਲਾਂ ਦੇ ਟਾਇਰ ਪਿੱਛੇ ਵਾਲੇ ਹੁੰਦੇ ਨੇ, ਅੱਗੇ ਵਾਲੇ ਬਾਰਾਂ ਨੰਬਰ,
ਹਾਂ, ਸੋਲਾਂ ਨੌ ਤੀਹ ਦੇ ਅਗਲੇ ਗਿਆਰਾਂ ਦੋ ਚੌਵੀ ਦੇ।
ਅਗਲੇ ਦੇ ਗਿਆਰਾਂ।
ਗਿਆਰਾਂ ਦੇ, ਗਿਆਰਾਂ ਨੰਬਰ ਦੇ।
ਹਾਂ, ਦੂਸਰੇ ਦੇ ਬਾਰਾਂ ਆਉਂਦੇ ਨੇ।
ਠੀਕ ਹੈ ਵੀਰੇ।
ਹਾਂ, ਉਹਨਾਂ ਦੇ ਟਾਇਰ ਸਾਈਜ਼
ਤੇ ਉਹ ਲਵੇ ਆ ਕੇ ਦਿਖਾ ਦੇ, ਇਹਦੀ ਛੋਟੀ ਜਿਹੀ ਢੋਲਕੀ ਆ ਗਈ ਮੰਨ ਲਓ ਢੋਲਕੀ। ਇਹਦੇ ਵੀ ਉਹ ਹੈਗਾ ਫੈਨ ਹੈਗਾ ਜਿਹੜਾ ਵੀ ਘੁੰਮਣ ਵਾਲਾ, ਰਿਵਰਸੀਬਲ ਫੈਨ ਇਹ ਚ ਨਹੀਂ ਹੈਗਾ।
ਨਹੀਂ, ਰਿਵਰਸੇਬਲ ਫੈਨ ਇਹਦੇ ਚ ਨਹੀਂ ਵੀਰੇ ਆਉਂਦਾ। ਨਹੀਂ, ਉਹਦੇ ਵੀਰੇ ਆਪਸ਼ਨ ਹੈ, ਜੇ ਰਿਵਰਸੇਬਲ ਫੈਨ ਲੈਣੇ ਆ ਨਾ ਤਾਂ ਜਿਹੜਾ ਪਿੱਛੇ ਡਿਸਟ੍ਰੀਬਿਊਟਰ ਇਹਦੇ ਡਬਲ ਆਉਂਦਾ ਹੈ, ਤਾਂ ਉਹਦੇ ਸਿੰਗਲ ਮਿਲੂਗਾ।
ਹੂੰ ਅੱਛਾ, ਇਹ ਪਿੱਛੇ ਆ ਕੇ ਦਿਖਾ ਦੇਣੇ ਹੈਗੇ।
ਹੂੰ।
ਇਹਨਾਂ ਦਾ ਵੀ ਕੰਮ ਦੱਸ ਦਿਓ ਮਾੜਾ ਜਿਹਾ।
ਜਿਵੇਂ ਹੁਣ ਜਿਵੇਂ ਤੁਸੀਂ ਰਿਵਰਸੇਬਲ ਫੈਨ ਕਹਿੰਦੇ ਹੋ, ਜੇ ਰਿਵਰਸੇਬਲ ਫੈਨ ਲੈਣੇ ਆ ਤਾਂ ਉਹਦੇ ਸਿੰਗਲ ਡਿਸਟ੍ਰੀਬਿਊਟਰ ਮਿਲੂ ਆਪਾਂ ਨੂੰ, ਉਹਦੇ ਡਬਲ ਨਹੀਂ ਆਉਂਦੇ।
ਇਹ ਦੋਨੋਂ ਵੀ ਟਰਾਲੀ ਵਾਲੇ ਚਾਰੋਂ ਹੀ ਨੇ, ਇਹ
ਚਾਰੋਂ ਜਿਹੜੇ ਤੋਂ ਜਿੰਨ ਤੇ ਮਰਜ਼ੀ ਲਾ ਸਕਦੇ ਆ ਆਪਾਂ।
ਲੀਵਰ ਅੱਡੋ ਅੱਡ ਨੇਗੇ।
ਲੀਵਰ ਉਹਨਾਂ ਦੇ ਦੋ ਅਲੱਗ-ਅਲੱਗ ਨੇ ਵਿੱਚ ਦਿੱਤੇ ਹੋਏ।
ਠੀਕ ਆ।
ਜ਼ਿਆਦਾਤਰ ਜਿਵੇਂ ਆਪਾਂ ਬੇਲਰ ਵਗੈਰਾ ਯੂਜ਼ ਕਰਦੇ ਉਹਦਾ ਚਾਰੇ ਲਾਉਣੇ ਪੈਂਦੇ ਨੇ ਆਪਾਂ ਨੂੰ, ਉਹਦੇ ਵਾਸਤੇ ਜ਼ਿਆਦਾ ਲੋੜ ਪੈਂਦੀ ਹੈ।
ਹੂੰ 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 ਹਾਂ, ਉਹਦੇ ਵਾਸਤੇ ਚਾਰੋਂ ਲੱਗਦੇ।
ਰਿਵਰਸਲ ਪਲੋ ਵਾਸਤੇ ਤਾਂ ਦੋ ਹੀ ਸਾਰ ਜਾਂਦੇ ਨੇ, ਕੋਈ ਏਡੀ ਲੋੜ ਨਹੀਂ ਪੈਂਦੀ ਆਪਾਂ ਨੂੰ।
ਤੇ ਆ ਗਈ ਆ ਗਈ ਆ ਗਈ ਇਹਦੀ।
ਇਹ ਇਹਦੀ ਟੈਂਕੀ ਵੀਰੇ ਪਾਣੀ ਵਾਲੀ, ਵਾਈਪਰ ਵਾਲੀ, ਜਿਹੜਾ ਅੱਗੇ ਵਾਈਪਰ ਲੱਗਾ ਹੋਇਆ ਸ਼ੀਸ਼ਾ ਸਾਫ਼ ਕਰਨ ਵਾਸਤੇ, ਇੰਜ ਪਾਣੀ ਦਾ।
ਅੱਛਾ, ਵਾਈਪਰ ਵਾਲੀ। ਊਂ ਸਪੇਸ ਬਹੁਤ ਆਉਣਾ ਪਿੱਛੇ।
ਸਪੇਸ ਫਿਰ ਖੁੱਲਾ ਹੋ ਗਿਆ, ਟੈਂਕੀ ਨੀਚੇ ਚਲੀ ਗਈ, ਪਿੱਛੋਂ ਖੁੱਲਾ ਹੈ, ਜਿਵੇਂ ਮਰਜ਼ੀ ਕੰਮ ਕਰ।
ਹਾਂ, ਤੇ ਇੱਕ ਵਾਰ ਦੇਖੋ ਵੀ ਇੱਥੇ ਟੈਂਕੀ ਹੁੰਦੀ ਹੈਗੀ ਨਹੀਂ ਦੂਜੇ ਜੌਂਡੀਅਰ ਦੇ, ਤਾਂ ਵੀ ਮੰਨ ਲਓ ਤੁਸੀਂ ਇਮੇਜਿਨ ਕਰਕੇ ਦੇਖੋ ਵੀ ਜੇ ਟੈਂਕੀ ਦੂਜੇ ਦੇ ਵੀ ਮੂਹਰੇ ਹੋਵੇ ਤਾਂ ਪਿੱਛੇ ਕਿੰਨੀ ਸਪੇਸ ਹੈਗੀ ਇਹਦੇ। ਤੇ ਪਿੱਛੋਂ ਤਾਂ ਬਾਕੀ ਦੂਜੇ ਵਾਂਗੂ ਸੇਮ ਹੀ ਹੈਗਾ।
ਬਾਕੀ ਤਾਂ ਦੂਜਾ ਸੇਮ ਹੀ ਆਉਂਦਾ ਇਹਦਾ, ਕੋਈ ਫਰਕ ਨਹੀਂ ਆਉਂਦਾ।
ਹਾਂ, ਬਾਕੀ ਤਾਂ ਇਹਦੀ ਲਿਫਟ ਲਿਫਟ ਕਪੈਸਿਟੀ ਕਿੰਨੀ ਹੈ ਇਹਦੀ?
ਇਹਦੀ ਪੱਚੀ ਸੌ ਕੇ ਜੀ ਹੈ।
ਪੱਚੀ ਸੌ ਕੇ ਜੀ।
ਹਾਂ,
ਤੇ ਦੂਸਰੇ ਦੀ ਉਹਦੀ ਪੱਚੀ,
ਦੂਸਰੇ ਦੀ ਉਹਦੀ ਵੀ ਪੱਚੀ ਸੌ ਕੇ ਜੀ ਆਉਂਦੀ ਹੈ।
ਉਹਦੀ ਵੀ ਪੱਚੀ ਸੌ,
ਹੁਣ ਤਾਂ ਬਵੰਜਾ ਦਸ ਦਾ ਮਾਡਲ ਆ ਗਿਆ ਨਵਾਂ, ਜੇ ਆਪਾਂ ਲੈਣਾ ਉਹਦੀ ਵੀ ਪੱਚੀ ਸੌ ਕੇ ਜੀ ਆ ਗਈ। ਲਿਫਟ ਪ੍ਰੋ ਮਾਡਲ ਆਇਆ ਹੁਣ ਦਾ ਨਵਾਂ ਬਵੰਜਾ ਦਸ ਵਾਲਿਆਂ ਦਾ, ਜੌਨ ਡੀਅਰ ਜਿਹੜਾ ਬਵੰਜਾ ਦਸ ਆਉਂਦਾ ਉਹਦੀ ਪੱਚੀ ਸੌ ਕੇ ਜੀ ਕਰਤੀ ਹੈ।
ਪੱਚੀ ਸੌ ਆ ਗਈ। ਠੀਕ ਹੈ ਜੀ, ਪੱਚੀ ਸੌ ਕੇ ਜੀ ਦੀ ਲਿਫਟ ਆ ਗਈ ਬਈ। ਹੁਣ ਜਿਹਨੇ ਦੋ ਹਜ਼ਾਰ ਪੱਚੀ ਚ ਨਵਾਂ ਜੌਂਡੀਅਰ ਲੈਣਾਗਾ, ਪੱਚੀ ਆਪਸ਼ਨਲ ਚ ਆ ਗਿਆ ਵੀ ਪਹਿਲਾਂ ਵਾਲਾ ਵੀ ਮਿਲੂਗਾ ਤੇ ਪੱਚੀ ਸੌ ਕੇ ਜੀ ਵਾਲਾ ਵੀ ਮਿਲ ਜੂਗਾ ਆਪਾਂ ਨੂੰ।
ਹਾਂ, ਉਹ ਆਪਸ਼ਨ ਹੈ, ਆਪਣੀ ਮਰਜ਼ੀ ਉਹ। ਹਾਂ ਹਾਂ, ਪੱਚੀ ਸੌ ਕੇ ਜੀ ਵਾਲਾ। ਹਾਂ,
ਤੇ ਆਜੋ ਇੱਕ ਵਾਰੀ ਹੁਣ ਤੁਹਾਨੂੰ ਆਪਾਂ ਏਸੀ ਦਾ ਵੀ ਮਰਾ ਦਈਏ ਝਾਤੀ ਉਹਦੀ ਅੰਦਰੋਂ। ਲੈ ਬੈਠ ਮਿਹਰ ਬੱਚਾ,
ਕਰ ਲਾ।
ਦਿਖਾ ਦੇ ਸਫਾਈ ਦਾ ਥੋੜੀ ਜਿਹੀ, ਕਿਉਂਕਿ ਟਰੈਕਟਰ ਚੱਲਦਾ ਰਹਿੰਦਾ ਨਾ, ਤਾਂ ਕਰਕੇ ਸਫਾਈ ਥੋੜੀ ਜਿਹੀ ਘੱਟ ਹੈਗੀ।
ਇਹਦੀ ਬਿਲਕੁਲ ਆਵਾਜ਼ ਨਹੀਂ ਆਉਂਦੀ ਵੇਲੇ। ਇਸ ਟਾਈਮ ਟਰੈਕਟਰ ਸਟਾਰਟ ਖੜਾ, ਆਪਾਂ ਐਕਸੀਲੇਟਰ ਦੱਬਦੇ ਹਾਂ, ਦੇਖੋ ਮੀਟਰ ਤੋਂ ਪਤਾ ਲੱਗੂ ਵੀ ਸਟਾਰਟ ਹੈ ਜਾਂ ਕਿਸ ਮਾਰ। ਆ ਇਹਦੇ ਏਸੀ ਦੇ ਕੰਟਰੋਲ ਆ ਗਏ ਸਾਰੇ, ਆ ਏਸੀ ਚੱਲਣ ਦੇ, ਇੱਥੇ ਕੂਲਿੰਗ ਵੱਧ ਵਗੈਰਾ ਜੋ ਵੀ ਹੈ। ਆ ਫੈਨ ਦੀ ਸਪੀਡ ਆ ਗਈ। ਇਹਦੇ ਵਿੱਚ ਹੀਟਰ ਵੀ ਆਉਂਦਾ ਨਾਲ, ਜਾਂ ਬਈ ਕਈਆਂ ਦੇ ਵਿੱਚ ਤਾਂ ਇਕੱਲਾ ਏਸੀ ਗਿਆ ਦੇ ਵਿੱਚ ਇਕੱਲਾ ਉਹ ਆਉਂਦਾ, ਇਹਦੇ ਵਿੱਚ ਨਾਲ ਹੀਟਰ ਦਿੰਦੇ ਨੇ। ਆਹ ਸਾਰੇ ਕੰਟਰੋਲ ਆ ਗਏ ਇਹਦੇ, ਆਹ ਡਿਸਟ੍ਰੀਬਿਊਟਰ ਦੇ ਕੰਟਰੋਲ ਆ ਗਏ ਦੋਨੋਂ, ਦੋ ਡਿਸਟ੍ਰੀਬਿਊਟਰ ਅਲੱਗ ਅਲੱਗ ਲੱਗੇ ਨੇ। ਆਹ ਲਿਫਟ ਦੇ ਆ ਗਏ, ਆਹ ਇਹਦੀ ਰੇਸ ਆ ਗਈ, ਆਹ ਇਹਦੀ ਰੇਸ ਹੈ, ਜਮਾ ਸਮੂਥ ਹੈ, ਕੋਈ ਜ਼ੋਰ ਨਹੀਂ, ਕੁਛ ਨਹੀਂ ਲੱਗਦਾ ਇਹਦਾ। ਆਹ ਇਹਦੇ ਲਿਫਟ ਦੇ ਕੰਟਰੋਲ ਆ ਗਏ। ਆ ਬਾਕੀ ਇੰਨੇ ਕੁ ਸ਼ੀਸ਼ੇ ਵਗੈਰਾ ਆ ਖੁੱਲਦੇ ਨੇ ਇਹਦੇ। ਆ ਚੀਜ਼ ਬਸ ਹੁਣ ਇਹਦੇ 'ਚ ਡੈਕ ਲਵਾ ਕੇ ਲਿਆਉਣਾ ਇੱਕ ਦੋ ਦਿਨਾਂ ਤੱਕ, ਟਾਈਮ ਨਹੀਂ ਲੱਗਾ ਪਹਿਲਾਂ ਸੀਜ਼ਨ ਦੇ ਵਿੱਚ, ਹੁਣ ਕਰਾਉਣੇ ਆ ਫਿਟਿੰਗ ਡੈਕ, ਫਿਰ ਤੁਹਾਨੂੰ ਵੀਡੀਓ ਪਾਵਾਂਗੇ ਇਹਦੀ। ਆ ਇਹਦੇ ਗੇਅਰ ਆ ਗਿਆ, ਇਹਦਾ ਫੁੱਲੀ ਸਿੰਕਰੋਮੈਸ਼ ਗੇਅਰ ਆਉਂਦਾ, ਬਿਨਾਂ ਆਵਾਜ਼ ਤੋਂ ਕਿਸੇ ਤਰੀਕੇ ਦਾ ਕਹਿਣ ਗੱਡੀਆਂ ਵਾਂਗ, ਸਿਰਫ ਥੋੜੇ ਥੋੜੇ ਥਾਂ ਦੇ ਵਿੱਚ ਗੇਅਰ ਪੈਂਦੇ ਨੇ, ਕੋਈ ਜ਼ਿਆਦਾ ਲੈਣਾ ਦੇਣਾ ਨਹੀਂ।
ਚੱਲ ਅਸੀਂ ਵੀ ਜਾਣਾ, ਚੱਲਾਂਗੇ ਹੁਣ। ਠੀਕ ਹੈ ਫਿਰ। ਓਏ ਆ ਲੀਵਰ ਲੂਵਰ ਦੇ ਦਿਖਾ ਦੇ ਸਾਰੇ।
ਬਾਕੀ ਇਹਦਾ ਸਿੰਕਰੋਮੈਸ਼ ਗੇਅਰ ਹੈ, ਜਮਾ ਥੋੜੇ ਥਾਂ 'ਚ ਗੇਅਰ ਪੈਂਦੇ, ਕੋਈ ਜ਼ਿਆਦਾ ਉਹ ਨਹੀਂ ਕਹਿੰਦੇ ਕਿਸੇ ਤਰੀਕੇ ਦਾ ਕੋਈ ਦੂਰ ਪੈਣਗੇ, ਜਮਾ ਥੋੜੀ ਥੋੜੀ, ਜਮਾ ਥੋੜੀ ਸਪੇਸ। ਆਹ ਟਿਲਟ ਸਟੀਅਰਿੰਗ ਆ ਗਿਆ ਇਹਦਾ, ਕੱਲਾ ਉੱਪਰ ਨੀਚੇ ਆ, ਆਹ ਟੈਲੀਸਕੋਪਿਕ ਆ ਗਿਆ, ਨੀਵਾਂ ਉੱਚਾ ਜਿਵੇਂ ਵੀ ਕਰਨਾ, ਸਾਰੇ ਆਪਸ਼ਨ ਆਉਂਦੇ।
ਪਰ ਤੇ ਆਹ ਤਾਂ ਪਹਿਲਾਂ ਵੀ ਆਉਂਦਾ ਸੀ ਆਮ ਇਹਦੇ 'ਚ ਟੈਲੀਸਕੋਪਿਕ ਉੱਪਰ ਵੀ ਆਉਂਦਾ, ਨੀਚੇ ਵੀ ਆਉਂਦਾ।
ਇਹ ਲਾਉਂਦਾ ਪਹਿਲਾਂ ਉੱਤੇ ਵਾਲੀ ਵੀਡੀਓ ਮੈਂ ਬਹੁਤ ਉਹ ਕਰਿਆ ਵਾ।
ਇੱਕ ਇਹਦੀ ਸੀਟ ਵੀਰੇ ਪ੍ਰੈਸ਼ਰ ਵਾਲੀ ਆ ਜਾਂਦੀ, ਹੁਣ ਇੱਕ ਸੌ ਜਿਵੇਂ ਤੀਹ ਕਿਲੋ ਤੇ ਸੈੱਟ ਕੀਤਾ ਜਾਂ ਜੋ ਵੀ ਏ। ਇੱਕ ਤਾਂ ਆਪਣੇ ਆਮ ਸ਼ੌਕਰ ਆਉਂਦੀ, ਪਰ ਇਹ ਪ੍ਰੈਸ਼ਰ ਸੀਟ ਆਉਂਦੀ ਏ। ਪਰ ਐ ਪੂਰਾ ਕੰਫਰਟੇਬਲ ਬੈਠਣ ਦੇ ਵਿੱਚ, ਇਹ ਨਹੀਂ ਪਤਾ ਲੱਗੇਗਾ, ਗੱਡੀ ਵਾਲੀ ਫੀਲਿੰਗ ਆਉਂਦੀ ਪੂਰੀ ਐਨ ਬਿਲਕੁਲ।
ਗੱਡੀ 'ਚ ਵੀ ਜੰਪ ਪੈਂਦਾ ਉਹ,
ਗੱਡੀ 'ਚ ਵੀ ਜੰਪ ਪੈਂਦਾ, ਪਰ ਇਹਦੇ 'ਚ ਨਹੀਂ ਪਤਾ ਲੱਗਦਾ, ਉੱਤਰ ਨੂੰ ਦਿਲ ਨਹੀਂ ਕਰਦਾ, ਬਸ ਜਮੀ ਬੜਾ ਬੈਠਾ ਰਹੇ ਇਹਦੇ ਵਿੱਚ, ਇਹ ਚੀਜ਼ ਹੈ।
ਗੱਡੀ 'ਚ ਜੰਪ ਪੈਂਦਾ ਉਹ, ਇਹ 'ਚ ਨਹੀਂ ਪੈਂਦਾ। ਪਰ ਸਕਾਰਪੀਓ 'ਚ ਵੀ ਹੋਣੇ ਫੀਚਰ ਜਿੰਨੇ ਇਹ 'ਚ ਨੇ।
ਹਾਂ ਨਾ ਜੀ ਨਾ, ਉਹ ਵੀ ਅਗਲਾ ਲੈ ਕੇ ਟੌਪ ਮਾਡਲ ਬਣਾ ਲੈਂਦੇ ਨੇ ਲੋਕ, ਪਰ ਇਹਦਾ ਸਿਰਾ ਚੀਜ਼ ਹੈ ਯਾਰ, ਇਹਦੀ ਰੀਸ ਵਾਲਾ ਕੁਝ ਨਹੀਂ ਕਰ ਸਕਦਾ।
ਬੇਸ ਲੈ ਕੇ ਆਹ ਬੈਟਰੀ ਬਾਕਸ, ਬੈਟਰੀ ਬਾਕਸ ਆ ਗਿਆ ਇਹਦਾ ਇਹ,
ਹਾਂ, ਇਹਦੀ ਬੈਟਰੀ ਆ ਗਈ ਵੀਰੇ, ਸਾਈਡ ਤੇ ਦਿੱਤੀ ਹੋਈ ਏ।
ਤੇ ਫੁੱਟ ਰੈਸਟ ਦੋਨੇ ਸਾਈਡ ਆਉਂਦੇ ਨੇਗੇ।
ਫੁੱਟ ਰੈਸਟ ਦੋਨੋਂ ਸਾਈਡ ਨੇ, ਦੋਨੋਂ ਸਾਈਡ ਖੋਲ੍ਹਣੀ।
ਤੇ ਆਹ ਪਿੰਨਾਂ ਕੱਢ ਕੇ ਦੇਖੋ, ਇਹਦਾ ਬੈਟਰੀ ਬਾਕਸ ਨਿਕਲਿਆ। ਤੇ ਸਲੈਂਸਰ ਬਾਰੇ ਦੱਸੋ ਵੀ ਕਿੰਨਾ ਕੁ ਮਹਿੰਗਾ ਇਹ?
ਸਲੈਂਸਰ ਤਾਂ ਅਗਲਾ ਵੀਰੇ ਯਕੀਨ ਨਹੀਂ ਕਰਦਾ, ਪਰ ਲੱਖ ਰੁਪਏ ਤੋਂ ਉੱਪਰ ਕੋਸਟ ਪੈਂਦੀ ਇਹਦੀ, ਜਿਹਨੂੰ ਪਤਾ।
ਜਿਹਨੂੰ ਪਤਾ ਹੈਗਾ ਉਹਨੂੰ ਤਾਂ ਪਤਾ ਹੀ ਹੈਗਾ। ਹੁਣ ਜਿਹਨੇ
ਹਾਂ, ਕਿਉਂਕਿ ਲੱਖ ਰੁਪਏ ਦਾ ਕੱਲਾ ਨਾ ਵੀਰੇ ਸਲੈਂਸਰ ਸਲੈਂਸਰ ਆਉਂਦਾ।
ਇੱਕ ਲੱਖ ਰੁਪਏ ਦਾ ਪੂਰਾ ਸਲੈਂਸਰ ਦੇਖ ਲਓ ਬਈ, ਜੇ ਕਿਸੇ ਨੇ ਲਵਾਉਣਾ ਤਾਂ ਲੱਖ ਕੁ ਰੁਪਏ ਦਾ ਸਲੈਂਸਰ ਆ ਬਸ।
ਬਿਲਕੁਲ ਬਿਲਕੁਲ,
ਤੇ ਤਾਂ ਹੀ ਆਵਾਜ਼ ਨਹੀਂ ਹੈਗੀ ਹਨਾ ਇਹਦੀ।
ਤਾਂ ਹੀ ਆਵਾਜ਼ ਨਹੀਂ। ਬਾਕੀ ਵੀਰੇ ਯਾਰ ਬ੍ਰਾਂਡ ਕੁਆਲਿਟੀ ਹੈ ਚੀਜ਼ ਦੀ, ਵੇਖੋ ਉਹ ਤਾਂ ਕੋਸਟ ਦਾ ਅਗਲਾ ਲਊਗਾ ਚਾਹੇ ਕੁਛ।
ਤੇ ਵੀ ਢੋਲ, ਹਾਂ ਉਹ ਤਾਂ ਲਊਗਾ।
ਹੁਣ ਚੌਵੀ ਲੱਖ ਰੁਪਇਆ ਲੱਗਦਾ ਤਾਂ ਕਿਸੇ ਗੱਲ ਕਰਕੇ ਲੱਗਦਾ।
ਔਨ ਰੋਡ ਕਿੰਨੀ ਕੋਸਟ ਹੈਗੀ ਇਹਦੀ ਅੱਜ ਦੇ ਟਾਈਮ 'ਚ?
ਅੱਜ ਵੀ ਉਦੋਂ ਵੀਰੇ ਸਾਢੇ ਕੁ ਚੌਵੀ ਲੱਖ ਦਾ ਪਿਆ ਜੀ।
ਉਦੋਂ ਸਾਢੇ ਚੌਵੀ ਲੱਖ ਦਾ ਪਿਆ ਸੀਗਾ ਵੀ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ।
ਹਾਂ, ਚਾਰ ਪੰਜ ਮਹੀਨੇ ਹੁਣ ਤਾਂ ਉਹ ਸਮਝ ਉੱਥੇ ਕੀ ਰੇਟ ਕੋਈ ਖਾਸ ਵਧੇ ਨਹੀਂ ਕਰੇਗੇ, ਕਿਉਂਕਿ ਚਲੋ ਪੱਚੀ ਮਾਡਲ ਦਾ ਕੋਈ ਦਸ ਵੀਹ ਹਜ਼ਾਰ ਅਪ ਕਰ ਦੇਣਗੇ।
ਹਾਂ ਵੀ ਜਿਹੜਾ ਦੂਸਰਾ ਆ ਗਿਆ ਬਿਨਾਂ ਏਸੀ ਵਾਲਾ, ਉਹ
ਉਹ ਸਤਾਰਾਂ ਲੱਖ ਦਾ ਰੇਟ,
ਉਹ ਸਤਾਰਾਂ ਲੱਖ ਦਾ। ਤੇ ਇਹਦਾ ਵੀ ਮੰਨ ਲਓ ਕੈਬਨ ਦਾ ਖਰਚਾ ਵੱਧ ਗਿਆ ਤੇ ਹੋਰ ਫੀਚਰ ਵੱਧ ਗਏ।
ਸਤਾਰਾਂ ਸਾਢੇ ਸਤਾਰਾਂ ਲੱਖ ਦਾ। ਤਕਰੀਬਨ ਵੀਰੇ ਇਹਦੇ ਕੈਬਨ ਕੈਬਨ ਦੀ ਕੋਸਟ ਛੇ ਲੱਖ ਰੁਪਇਆ।
ਛੇ ਲੱਖ ਰੁਪਇਆ ਕੈਬਨ ਦੀ ਕੋਸਟ ਹੈਗੀ ਵੀ। ਤੇ ਇੰਜਣ ਦਾ,
ਬਾਕੀ ਸੇਮ ਹੈ, ਇੰਜਨ ਗੇਅਰ ਦਾ ਕੋਈ ਫਰਕ ਨਹੀਂਗਾ,
ਉਹਦਾ ਇੰਜਣ ਤੇ ਇਹਦਾ ਇੰਜਣ ਵੀ ਸੇਮ ਹੀ ਹੈਗਾ।
ਸੇਮ ਹੀ ਹੈ, ਸੇਮ।
ਟਾਇਰ ਸਾਈਜ਼ ਦਾ ਫਰਕ ਪੈ ਗਿਆ, ਕੈਬਨ ਦਾ ਫਰਕ ਪੈ ਗਿਆ, ਤੇ ਲੱਖ ਵਾਲਾ ਸਲੈਂਸਰ ਨਿਕਲ ਗਿਆ।
ਟਾਇਰ ਸਾਈਜ਼ ਦਾ ਫਰਕ ਆ ਗਿਆ, ਕੈਬਨ ਦਾ ਫਰਕ ਹੈ। ਬਸ ਲੱਖ ਦਾ ਸਲੈਂਸਰ, ਪੰਜ ਦਾ ਕੈਬਨ ਲਾ ਲਓ, ਛੇ ਲੱਖ ਰੁਪਇਆ ਬਸ ਇਹਦਾ ਪੈਂਦਾ।
ਪੰਜ ਦਾ ਕੈਬਨ ਲਾ ਲਓ, ਛੇ ਲੱਖ ਰੁਪਏ ਇਹ ਐਕਸਟਰਾ ਹੈਗਾ ਇਹਦੇ ਵਿੱਚ।
ਹਾਂ
ਤੇ ਟਾਇਰ ਸਾਈਜ਼ ਉਹ ਚ ਆਹੀ ਆਉਂਦਾ ਹੈਗਾ,
ਨਹੀਂ, ਉਹਦੇ 'ਚ ਵੱਡਾ ਆਊਗਾ ਵੀਰੇ, ਉਹਦੇ 'ਚ ਬਾਰਾਂ ਬਾਰਾਂ ਪੰਜ ਚੌਵੀ ਦੇ ਆਉਂਦੇ ਨੇ ਉਹਦੇ 'ਚ
ਇਹਦੇ ਨਾਲ ਉਹ ਵੱਡੇ ਆਉਂਦੇ ਨੇ ਮੂਹਰੇ ਟਾਇਰ। ਵੇਟ ਬੂਟ ਉਹਦੇ ਨਾਲ ਵੀ ਨਹੀਂ ਆਉਂਦਾ।
ਨਾ। ਕੱਲਾ ਟਰੈਕਟਰ ਟਰੈਕਟਰ ਕੋਈ ਵੇਟ ਐਸੈਸਰੀ ਵਗੈਰਾ ਕੁਛ ਨਹੀਂ।
ਤੇ ਜੌਂਡੀਅਰ ਵਾਲਿਆਂ ਨੂੰ ਇੱਕ ਇਹ ਵੇਟ ਤਾਂ ਜ਼ਰੂਰ ਦੇਣਾ ਚਾਹੀਦਾ ਹੈਗਾ ਜਦੋਂ ਚੌਵੀ ਪੱਚੀ ਲੱਖ ਲਾਉਂਦਾ ਨਾ
ਬਾਕੀ ਇਹਦੇ ਬਾਈ ਇੱਕ ਪੀਆਰ ਮਾਡਲ ਆਉਂਦਾ, ਉਦੋਂ ਮਿਲਿਆ ਨਹੀਂ ਸੀਗਾ, ਘੱਟੋ ਘੱਟ ਉਹਦੇ ਦੋ ਮਹੀਨੇ ਵੇਟ ਤਿੰਨ ਮਹੀਨੇ ਕਰਨੀ ਪੈਣੀ ਸੀਗੀ।
ਵੀ ਜੌਂਡੀਅਰ ਵਾਲਿਆਂ ਨੂੰ ਵੀਰੇ। ਨਾ ਨਾ ਹਾਂ ਹਾਂ ਪੀ ਆਰ ਮਾਡਲ ਵੀ ਜਿਹੜੇ ਚ ਏ ਬੀ ਸੀ ਗੇਅਰ ਹੈਗਾ,
ਪੀਆਰ ਮਾਡਲ ਆਉਂਦਾ ਉੱਪਰੋਂ, ਏ ਬੀ ਸੀ ਗੇਅਰ ਕਰੋ ਚ ਵੀ ਆਉਂਦਾ, ਬਟ ਉਹ ਉਹਦੇ 'ਚ ਐਂ ਵੀ ਉੱਪਰੋਂ ਹੀ ਕਲੱਚ ਦੱਬਣ ਦੀ ਲੋੜ ਨਹੀਂ ਪੈਂਦੀ, ਗੇਅਰ ਜਿਹੜਾ ਮਰਜ਼ੀ ਉਸੇ ਰਿਵਰਸ ਉਸੇ ਨਹੀਂ, ਫੋਰ ਸਪੀਡ ਆਉਂਦਾ।
ਥ੍ਰੀ ਸਪੀਡ ਚ ਆਉਂਦਾ ਕਿ ਫੋਰ ਆਉਂਦਾ ਉਹ?
ਆਪਸ਼ਨ ਹੈਗੀ ਵੀ A B C ਵੀ ਲੈ ਸਕਦੇ ਆ, A B C D ਵੀ ਲੈ ਸਕਦੇ ਆਂਗੇ।
ਹਾਂ, ਆਪਸ਼ਨ ਹੈ, ਉਹ ਆਪਣੀ ਮਰਜ਼ੀ। ਹਾਂ,
ਠੀਕ ਹੈ ਜੀ। ਤੇ ਮੰਨ ਲਓ ਵੀ ਵੀ ਫੋਰ ਬਾਈ ਫੋਰ ਦੇ ਵਿੱਚ ਤਾਂ ਵੇਟ ਦੇਣਾ ਚਾਹੀਦਾ ਹੈਗਾ ਜੌਂਡੀਅਰ ਕੰਪਨੀ ਵਾਲਿਆਂ ਨੂੰ।
ਦੇਣਾ ਚਾਹੀਦਾ ਵੈਸੇ, ਹੁਣ ਚੌਵੀ ਲੱਖ ਰੁਪਇਆ ਥੋੜਾ ਨਹੀਂ ਹੁੰਦਾ।
ਚੌਵੀ ਨਹੀਂ ਵੀ ਮੰਨ ਲਓ ਜਿਹੜਾ ਬਵੰਜਾ ਦਸ ਵੀ ਉਹ ਵੀ ਗਿਆਰਾਂ ਲੱਖ ਦਾ ਹੈਗਾ, ਉਹ 'ਚ ਵੀ ਵੇਟ ਦੇਣਾ ਚਾਹੀਦਾ, ਉਹ ਵੀ ਐਕਸਟਰਾ ਲਵਾਉਣਾ ਪੈਂਦਾ ਹੈਗਾ ਵੀ ਕੁਛ ਨਹੀਂ ਦਿੰਦੇ ਨਾਲ।
ਗਿਆਰਾਂ ਲੱਖ ਦਾ ਵੀਰੇ, ਗਿਆਰਾਂ ਸਾਢੇ ਗਿਆਰਾਂ। ਬਿਲਕੁਲ ਹਾਂ, ਕੁਛ ਨਹੀਂ ਦੇਣਾ।
ਟਰੈਕਟਰ ਲੈਣਾ ਲੈ ਲਓ, ਨਹੀਂ ਆਪਦਾ ਹੋਰ ਲੈ ਲਓ।
ਬਾਕੀ ਵੇਖਦਾ ਬਈ ਇਹਨਾਂ ਦਾ, ਗੱਲ ਤਾਂ ਇੱਥੇ ਆ ਵੀ ਵਿਕਦਾ ਜਿਹਨੂੰ ਚੀਜ਼ ਨੂੰ।
ਹੂੰ ਵਿਕਦਾ ਹੈਗਾ ਬਈ, ਤਾਂ ਕਰਕੇ ਹੈਗਾ ਬਾਕੀ।
ਹੁਣ ਹੋਲੈਂਡ ਹੋ ਗਿਆ, ਇਹ ਹੋ ਗਿਆ ਯਾਰ, ਜਿਹਨੂੰ ਚੀਜ਼ ਦੀ ਜਿਹਨੇ ਸ਼ੌਂਕ ਨੂੰ ਜਾਂ ਜਿਹਨੇ ਬ੍ਰਾਂਡ ਲੈਣਾ ਤਾਂ ਲਊਗਾ ਅਗਲਾ, ਫਿਰ ਅਗਲਾ ਪੈਸੇ ਨਹੀਂ ਦੇਖਦਾ।
ਹਾਂ ਬਰ ਹਾਂ ਫਿਰ ਵੇਟ ਚਾਹੇ ਬਾਹਰੋਂ ਚਾਹੇ ਪੰਜਾਹ ਹਜ਼ਾਰ ਦੇ ਲੱਗ ਜਾਣ, ਚਾਹੇ ਚਾਲੀ ਦੇ ਲੱਗ ਜਾਣ, ਉਹ ਅਗਲਾ ਲਵਾਊਗਾ।
ਹਾਂ, ਉਹ ਤਾਂ ਲਵਾਊਗਾ।
ਕੰਪਨੀ ਵਾਲਾ ਦਾ ਇੱਕ ਕਹਿਣਾ ਹੈਗਾ ਵੀ ਵੇਟ ਬੂਟ ਕੁਛ ਨਹੀਂ ਦਿੰਦੇ, ਟਰੈਕਟਰ ਲਿਜਾਣਾ ਲੈ ਜਾਓ, ਨਹੀਂ ਆਪਦਾ ਹੋਰ ਦੇਖ ਲਓ।
ਨਾ ਹਾਂ,
ਤੇ ਬਾਕੀ ਟਰੈਕਟਰ ਦੇਖੋ ਬਈ ਕਮਾ ਕੇ, ਟਰੈਕਟਰ ਬਹੁਤ ਵਧੀਆ ਹੈਗਾ। ਤੇ ਬਾਜ ਤੁਸੀਂ ਚੈੱਕ ਕਰ ਲਈ ਇੱਕ ਵਾਰੀ ਵੀ, ਕੈਬਨ ਦੇ ਵਿੱਚ ਵੀ ਬਿਲਕੁਲ ਆਵਾਜ਼ ਨਹੀਂ ਆਉਂਦੀ। ਤੇ ਏਸੀ ਕਿਵੇਂ ਹੈਗਾ ਇਹਦਾ?
ਏਸੀ ਦੀ ਕੂਲਿੰਗ ਫੁੱਲ, ਬਹੁਤ ਵਧੀਆ, ਬਹੁਤ ਵਧੀਆ।
ਕੂਲਿੰਗ ਫੁੱਲ ਹੈਗੀ, ਗੈਸ ਗੂਸ ਵਾਲਾ ਚੱਕਰ ਤਾਂ ਨਹੀਂ ਕੋਈ?
ਨਾ ਨਾ ਨਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਗੀ, ਐਨ ਕੰਫਰਟੇਬਲ, ਐਨ ਵਧੀਆ, ਜਿੰਨਾ ਚਿਰ ਮਰਜ਼ੀ ਚਲਾਓ, ਕੋਈ ਦਿੱਕਤ ਪਰੇਸ਼ਾਨੀ ਨਹੀਂ ਗੀ।
ਨਵਾਂ ਕੰਪ
ਵਧੀਆ ਚੱਲਦਾ ਯਾਰ ਬੰਦਾ ਬਹੁਤ ਐਨ ਨਜ਼ਾਰੇ ਨਾਲ, ਜਿਵੇਂ ਸਾਰਾ ਦਿਨ ਮਰਜ਼ੀ ਚਲਾਈ ਚਲੋ, ਕੋਈ ਦਿੱਕਤ ਪਰੇਸ਼ਾਨੀ ਨਹੀਂ ਚਲਾਉਣੀ।
ਵੀ ਇੱਕ ਵਾਰੀ ਘਰੋਂ ਬੂਟ ਬਾਟ ਪਾ ਕੇ ਬਹਿ ਜਾਓ ਵਿੱਚ, ਮੁੜ ਕੇ ਲੋੜ ਨਹੀਂ
ਹਾਂ, ਉਵੇਂ ਨਹੀਂ ਕਰੂ ਅਗਲਾ ਸ਼ਾਮ ਨੂੰ, ਅਗਲਾ ਇਹ ਨਹੀਂ ਕਹਿੰਦਾ ਵੀ ਤੂੰ ਖੇਤ ਕੰਮ ਕਰਕੇ ਆਇਆ।
ਖੇਤੋਂ ਆਇਆਗਾ।
ਹਾਂ
ਇਹਦੇ ਵਿੱਚ ਤਾਂ ਐ ਵੀ ਆ ਵੀ ਜੇ ਫੋਨ ਵੀ ਲੱਗ ਜੇ ਨਾ ਕਿਸੇ ਨੂੰ ਤਾਂ ਅਗਲਾ ਮੰਨਦਾ ਨਹੀਂ ਆ ਵੀ ਟਰੈਕਟਰ ਚਲਾ ਰਿਹਾ ਤੂੰ।
ਨਾ, ਅਗਲਾ ਕਹਿੰਦਾ ਨਹੀਂ ਤੂੰ ਕੰਮ ਕਰਦਾ। ਜੌਂਡੀਅਰ ਤਾਂ ਯਾਰ ਵੈਸੇ ਬਿਨਾਂ ਵਿਦਆਊਟ ਏਸੀ ਕੈਬਨ ਵੀ ਉਹਦੇ ਤੇ ਵੀ ਅਗਲਾ ਕਹਿੰਦਾ ਜਿਵੇਂ ਮਰਜ਼ੀ ਗੱਲ ਕਰੀ, ਇਹਨਾਂ ਦੀ ਆਵਾਜ਼ ਤਾਂ ਹੈ ਹੀ ਨਹੀਂ ਗੀ।
ਵੀ ਸਿਫਤ ਹੀ ਹੈ ਇਹਦੀ ਇੱਕ
ਸਾਰੇ ਟਰੈਕਟਰ ਨਾਲੋਂ ਘੱਟ ਆਵਾਜ਼ ਆਉਂਦੀ, ਚਾਹੇ ਕੋਈ ਵੀ ਟਰੈਕਟਰ ਹੈ।
ਸਿਫਤ ਹੈਗੀ। ਹੂੰ ਤੇ ਲੁੱਕ ਵਾਈਜ਼ ਵੀ ਟਰੈਕਟਰ ਦੇਖੋ ਬਹੁਤ ਸੋਹਣਾ ਹੈਗਾ ਇਹ। ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਵਾਸਤੇ ਦੂਜਾ ਵੀ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਜਿਹੜਾ ਵੱਡਾ ਹੈਗਾ ਵੀ ਬਿਨਾਂ ਏਸੀ ਕੈਬਨ ਵਾਲਾ ਵੀ, ਉਹਦੇ ਵਿੱਚ ਵੀ ਦੇਖ ਲਓ ਤੁਸੀਂ ਵੀ ਕੀ ਕੁਛ ਹੈਗਾ। ਤੇ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.